ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਵੱਲੋਂ ਜੋ ਅ, ਜਿਹੜਾ ਅ, ਜੁਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਦੀ ਜਿਹੜੀ ਅ, ਚਲਾਈ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਸੈਂਸੇਸ਼ਨਲ ਬੈਂਕ ਡਕੈਤੀ ਜੋ ਕਿ ਰਿਹਾਨਾ ਜੱਟਾ ਥਾਣਾ ਰਾਵਲਪਿੰਡੀ ਦੇ ਵਿੱਚ ਤੀਹ ਪੰਜ ਦੋ ਹਜ਼ਾਰ ਪੱਚੀ ਨੂੰ ਹੋਈ ਸੀ, ਉਹਨੂੰ ਅਸੀਂ ਟਰੇਸ ਕਰ ਲਿਆ ਹੈਗਾ ਹੈ ਤੇ ਇੱਕ ਦੋਸ਼ੀ ਨੂੰ ਅਸੀਂ ਅਰੈਸਟ ਵੀ ਕਰ ਲਿਆ। ਤੀਹ ਪੰਜ ਦੋ ਹਜ਼ਾਰ ਪੱਚੀ ਨੂੰ ਕਪੂਰਥਲਾ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਤਕਰੀਬਨ ਸਵਾ ਤਿੰਨ ਵਜੇ ਤਿੰਨ ਆਰਮਡ ਰੋਬਰਸ ਬੈਂਕ ਦੇ ਵਿੱਚ ਵੜੇ ਹੈ ਤੇ ਪਿਸਤੌਲ ਦੀ ਨੋਕ ਤੇ ਉਹਨਾਂ ਨੇ ਤਕਰੀਬਨ ਅਠੱਤੀ ਲੱਖ ਰੁਪਏ ਦੀ ਡਕੈਤੀ ਮਾਰੀ ਹੈ। ਡਕੈਤੀ ਮਾਰਨ ਉਪਰੰਤ ਉਹ ਇੱਕ ਚਿੱਟੀ ਵਰਨਾ ਗੱਡੀ ਦੇ ਵਿੱਚ ਫਰਾਰ ਹੋ ਗਏ ਹਨ। ਇਨਫੋਰਮੇਸ਼ਨ ਮਿਲਦੇ ਹੀ ਜਿਹੜੀ ਅ, ਸਾਡੀ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈਆਂ ਗਈਆਂ, ਜਿਹਦੇ ਵਿੱਚ ਐਸਪੀਡੀ ਸਾਹਿਬ, ਐਸਪੀ ਫਗਵਾੜਾ ਸਾਹਿਬ, D S P Phagwara, D S P D, incharge C I A Kapurthala ਤੇ ਐਸਐਚਓ ਰਾਵਲਪਿੰਡੀ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਮੌਕੇ ਦਾ ਜਾਇਜ਼ਾ ਲਿਆ ਗਿਆ। ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਅਸੀਂ ਤਕਰੀਬਨ ਡੇਢ ਸੌ ਕਿਲੋਮੀਟਰ ਤੱਕ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਅਸੀਂ ਉਹਨਾਂ ਦਾ ਪਿੱਛਾ ਕੀਤਾ ਹੈ। ਦੋਸ਼ੀਆਂ ਨੇ ਇਵੇਡ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਫਿਰ ਵੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਅਸੀਂ ਇੱਕ ਜਿਹੜਾ ਮੁੱਖ ਦੋਸ਼ੀ ਗੁਰਵਿੰਦਰ ਸਿੰਘ ਵਾਸੀ ਕਾਲਵਾ ਥਾਣਾ ਕਰਤਾਰਪੁਰ, ਉਹਨੂੰ ਅਸੀਂ ਨੈਰੋ ਡਾਊਨ ਕੀਤਾ। ਸੱਤ ਛੇ ਦੋ ਹਜ਼ਾਰ ਪੱਚੀ ਨੂੰ ਅਸੀਂ ਸਵੇਰੇ ਰੇਡ ਕਰਕੇ ਦੋਸ਼ੀ ਨੂੰ ਅਰੈਸਟ ਕੀਤਾ ਹੈ। ਅਰੈਸਟ ਉਪਰੰਤ ਸਰਚ ਦੌਰਾਨ ਉਹਦੇ ਕੋਲੋਂ ਤੇਰਾਂ ਲੱਖ ਦਸ ਹਜ਼ਾਰ ਰੁਪਏ ਜਿਹੜਾ ਬੈਂਕ ਤੋਂ ਉਹਨੇ ਡਕੈਤੀ ਦੌਰਾਨ ਉਹਨੇ ਅ, ਜਿਹੜਾ ਰੌਬ ਕੀਤਾ ਸੀ ਅਤੇ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੱਤ ਪੁਆਇੰਟ ਛੇ ਪੰਜ ਐਮਐਮ ਦਾ ਜਿਹੜਾ ਦੇਸੀ ਪਿਸਤੌਲ, ਉਹ ਵੀ ਇਹਦੇ ਕੋਲ ਰਿਕਵਰ ਹੋਇਆ। ਮੁੱਢਲੀ ਪੁੱਛਗਿੱਛ ਜਿਹੜੇ ਇਹਦੇ ਦੋ ਹੋਰ ਸਾਥੀ ਹੈ, ਉਹਨਾਂ ਦਾ ਨਾਂ ਵੀ ਉਜਾਗਰ ਹੋਇਆ ਹੈ। ਉਹਨਾਂ ਨੂੰ ਫੜਨ ਲਈ ਵੀ ਵੱਖ-ਵੱਖ ਟੀਮਾਂ ਕਪੂਰਥਲਾ ਪੁਲਿਸ ਵੱਲੋਂ ਕੰਮ ਕਰ ਰਹੀਆਂ। ਸਾਨੂੰ ਪੂਰੀ ਉਮੀਦ ਹੈ ਕਿ ਇਹ ਜਿਹੜੇ ਬਾਕੀ ਦੋ ਦੋਸ਼ੀ ਅਸੀਂ ਛੇਤੀ ਛੇਤੀ ਫੜ ਲਾਂਗੇ।